ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੀਵਨ ਸਿੰਘ ਜੀ। ਨਗਰ ਸੈਦਪੁਰ ਤੋਂ ਦਾਸ ਅਰਜ਼ ਕਰਦਾ ਹੈ ਕਿ ਨਗਰ ਸੈਦਪੁਰ ਵਿੱਚ ਜੋ ਸੰਘਰਸ਼ ਚੱਲ ਰਿਹਾ ਹੈ, ਬਾਬਾ ਜੀਵਨ ਸਿੰਘ ਦਾ ਜੋ ਸਥਾਨ ਢਹਿ ਢੇਰੀ ਕੀਤਾ ਜਾ ਰਿਹਾ ਜਗੀਰਦਾਰ ਲੋਕਾਂ ਵੱਲੋਂ, ਸੁੱਚੇ ਵੱਲੋਂ, ਗੁਰਮੁਖ ਵੱਲੋਂ ਅਤੇ ਉਹਨਾਂ ਦੇ ਨਾਲ ਜੋ ਹੋਰ ਉਹਨਾਂ ਦੇ ਝੋਲੀ ਚੁੱਕ ਰਲੇ ਹੋਏ ਨੇ, ਉਹ ਬਾਬਾ ਜੀਵਨ ਸਿੰਘ ਦੇ ਸਥਾਨ ਨੂੰ ਢਹਿ ਢੇਰੀ ਕਰ ਰਹੇ ਨੇ। ਦਾਸ ਸਭ ਜਥੇਬੰਦੀਆਂ ਨੂੰ ਇਹ ਅਰਜ਼ ਕਰਦਾ ਹੈ ਕਿ ਰਗੜਾ ਲਾ ਕੇ ਗੋਲੇ ਵੀ ਜਿਹੜੇ ਆ, ਰਗੜਾ ਲਾ ਕੇ ਜੋ ਨੁਕਦਾ ਸੁੱਟਣਾ, ਇਹ ਜਗੀਰਦਾਰਾਂ ਨੂੰ, ਸੁੱਚੇ ਗੁਰਮੁਖ ਨੂੰ, ਇਹ ਤੋਪਾਂ ਦੇ ਮੂੰਹ ਖੋਲ ਦੋ, ਗੋਲੇ ਵੀ ਛੱਡੋ ਤੇ ਬਾਕੀ ਇੱਧਰ ਧਿਆਨ ਦੇ ਕੇ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰੀਏ, ਜੋ ਕਿ ਬਾਬਾ ਜੀਵਨ ਸਿੰਘ ਜੀ ਦਾ ਸਥਾਨ ਬਹਾਲ ਹੋਵੇ। ਬਾਬਾ ਜੀਵਨ ਸਿੰਘ ਦਾ ਪੰਜ ਤਰੀਕ ਨੂੰ ਜਨਮ ਦਿਹਾੜਾ ਵੀ ਆ ਰਿਹਾ ਤੇ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਗੁਰਮੁਖੋ ਪਿਆਰਿਓ, ਬਾਬਾ ਜੀਵਨ ਸਿੰਘ ਦਾ ਨਿਸ਼ਾਨ ਝੂਲ ਰਿਹਾ ਵਾ ਤੇ ਇਹ ਲੋਕ ਗੁਰੂ ਘਰ ਦੇ ਦੋਖੀ ਜਿਹੜੇ ਆ, ਇਹ ਗੁਰੂ ਘਰ ਨੂੰ ਢਹਿ ਢੇਰੀ ਕਰਨਾ ਚਾਹੁੰਦੇ ਆ। ਫਿਰ ਵੇਖੋ, ਵਿੱਚ ਗੱਲ ਉੱਠਦੀ ਆ ਜਥੇਬੰਦੀਆਂ 'ਚ ਵੀ ਲੋਕੀ ਛੱਡ ਕੇ ਆਪਣਾ ਧਰਮ ਦੂਸਰੇ ਧਰਮਾਂ ਵਿੱਚ ਜਾਂਦੇ ਨੇ। ਬਾਕੀ ਇਹ ਧਰਮ ਸਥਾਨ ਬਾਬਾ ਜੀਵਨ ਸਿੰਘ ਦਾ ਆਪਾਂ ਬਹਾਲ ਕਰਾਉਣਾ ਹੈ। ਬਾਬਾ ਜੀਵਨ ਸਿੰਘ ਦੀ ਫੌਜ ਨੂੰ ਸਾਰਿਆਂ ਨੂੰ ਇਹ ਖੁੱਲੇ ਸੱਦੇ ਨੇ ਕਿ ਇਹ ਜੋ ਆਪਾਂ ਸੰਘਰਸ਼ ਨੂੰ ਤਿੱਖਾ ਕਰੀਏ। ਇਹ ਜਿਹੜੀ ਜੰਗ ਆ ਘਮਸਾਨ ਦੀ, ਇੱਥੇ ਸੀਸ ਵੀ ਦੇਣੇ ਪਏ ਤੇ ਆਪਾਂ ਸੀਸ ਦੇਣ ਨੂੰ ਤਿਆਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।